ਸਤਿ ਸ਼੍ਰੀ ਅਕਾਲ ਜੀ, Truthway English School ਵਿੱਚ ਤੁਹਾਡਾ ਸਵਾਗਤ ਹੈ। ਅਗਰ ਤੁਸੀਂ ਅੰਗਰੇਜ਼ੀ ਵਿੱਚ ਕਮਜ਼ੋਰ ਹੋ ਤਾਂ ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਅੱਜ ਆਪਾਂ ਸਿੱਖਾਂਗੇ ਤੀਹ ਸ਼ਬਦ ਜਿਹੜੇ ਆਪਾਂ ਹਰ ਰੋਜ਼ ਬੋਲਦੇ ਹਾਂ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਕਿਉਂਕਿ ਹੋ ਸਕਦਾ ਇਹਨਾਂ ਵਿੱਚੋਂ ਬਹੁਤੇ ਸ਼ਬਦਾਂ ਬਾਰੇ ਤੁਹਾਨੂੰ ਨਾ ਪਤਾ ਹੋਵੇ। ਹਾਂਜੀ, ਅੱਜ ਦਾ ਆਪਣਾ ਪਹਿਲਾ ਸ਼ਬਦ ਆ ਮੈਰਿਜ। ਮੈਰਿਜ ਹੁੰਦਾ ਆ ਵਿਆਹ। ਅਗਲਾ ਸ਼ਬਦ ਆ ਮਿਊਜ਼ਿਕ। ਮਿਊਜ਼ਿਕ ਮਤਲਬ ਸੰਗੀਤ। ਅਗਲਾ ਸ਼ਬਦ ਆ ਪਾਰਟ। ਪਾਰਟ ਮਤਲਬ ਹਿੱਸਾ। ਅਗਲਾ ਸ਼ਬਦ ਆ ਪਾਰਟਨਰ। ਪਾਰਟਨਰ ਹੁੰਦਾ ਆ ਸਾਥੀ। ਅਗਲਾ ਸ਼ਬਦ ਆ ਪਾਰਟੀ। ਪਾਰਟੀ ਮਤਲਬ ਪਾਰਟੀ, ਕੋਈ ਬਰਥਡੇ ਪਾਰਟੀ ਹੋ ਗਈ, ਕੋਈ ਮੈਰਿਜ ਪਾਰਟੀ ਹੋ ਗਈ। ਅਗਲਾ ਸ਼ਬਦ ਆ ਪਰਸਨ। ਪਰਸਨ ਹੁੰਦਾ ਵਿਅਕਤੀ। ਅਗਲਾ ਆਪਣਾ ਸ਼ਬਦ ਆ ਪਰਸਨਲ। ਪਰਸਨਲ ਮਤਲਬ ਨਿੱਜੀ। ਅਗਲਾ ਸ਼ਬਦ ਆ ਫੋਟੋ। ਫੋਟੋ ਮਤਲਬ ਤਸਵੀਰ। ਅਗਲਾ ਆਪਣਾ ਸ਼ਬਦ ਆ ਪਿਕਚਰ। ਪਿਕਚਰ ਦਾ ਮਤਲਬ ਵੀ ਤਸਵੀਰ ਜਾਂ ਚਿੱਤਰ ਹੁੰਦਾ। ਅਗਲਾ ਸ਼ਬਦ ਆ ਪਲੇਸ। ਪਲੇਸ ਮਤਲਬ ਥਾਂ। ਅਗਲਾ ਸ਼ਬਦ ਆ ਪੈਲੇਸ। ਪੈਲੇਸ ਮਤਲਬ ਮਹਿਲ। ਅਗਲਾ ਸ਼ਬਦ ਆ ਪਲਾਂਟ। ਪਲਾਂਟ ਮਤਲਬ ਪੌਦਾ। ਅਗਲਾ ਸ਼ਬਦ ਆ ਪਾਕਟ। ਪਾਕਟ ਮਤਲਬ ਜੇਬ। ਅਗਲਾ ਸ਼ਬਦ ਆ ਪੁਆਇਜ਼ਨ। ਪੁਆਇਜ਼ਨ ਦਾ ਮਤਲਬ ਹੁੰਦਾ ਜ਼ਹਿਰ। ਅਗਲਾ ਸ਼ਬਦ ਆ ਪ੍ਰਿਜ਼ਨ। ਪ੍ਰਿਜ਼ਨ ਦਾ ਮਤਲਬ ਹੁੰਦਾ ਜੇਲ੍ਹ। ਅਗਲਾ ਸ਼ਬਦ ਆ ਨੈਰੋ। ਨੈਰੋ ਮਤਲਬ ਤੰਗ। ਅਗਲਾ ਸ਼ਬਦ ਆ ਵਾਈਡ। ਵਾਈਡ ਮਤਲਬ ਖੁੱਲ੍ਹਾ ਜਾਂ ਚੌੜਾ। ਅਗਲਾ ਸ਼ਬਦ ਆ ਨਿਊਜ਼। ਨਿਊਜ਼ ਮਤਲਬ ਖਬਰ। ਅਗਲਾ ਸ਼ਬਦ ਆ ਨਿਊਜ਼ਪੇਪਰ। ਨਿਊਜ਼ਪੇਪਰ ਹੁੰਦਾ ਆ ਅਖਬਾਰ। ਅਗਲਾ ਸ਼ਬਦ ਆ ਨਾਈਸ। ਨਾਈਸ ਮਤਲਬ ਚੰਗਾ। ਅਗਲਾ ਸ਼ਬਦ ਆ ਬੈਡ। ਬੈਡ ਮਤਲਬ ਮਾੜਾ। ਅਗਲਾ ਸ਼ਬਦ ਆ ਨੋਇਸ। ਨੋਇਸ ਮਤਲਬ ਸ਼ੋਰ। ਅਗਲਾ ਸ਼ਬਦ ਆ ਨੋਟ। ਨੋਟ ਦਾ ਮਤਲਬ ਹੁੰਦਾ ਲਿਖਣਾ, ਜਾਂ ਨੋਟ ਦਾ ਮਤਲਬ ਪੈਸੇ ਵੀ ਹੁੰਦਾ, ਜਿਵੇਂ ਸੌ ਦਾ ਨੋਟ, ਪੰਜ ਸੌ ਦਾ ਨੋਟ। ਅਗਲਾ ਸ਼ਬਦ ਆ ਨੋਟਿਸ। ਨੋਟਿਸ ਮਤਲਬ ਸੂਚਨਾ।
ਅਗਲਾ ਸ਼ਬਦ ਆ ਗੇਟ। ਗੇਟ ਮਤਲਬ ਦਰਵਾਜ਼ਾ, ਜਿਵੇਂ ਫੈਕਟਰੀ ਦਾ ਗੇਟ ਹੋ ਗਿਆ, ਸਕੂਲ ਗੇਟ ਹੋ ਗਿਆ। ਇੱਕ ਆਪਾਂ ਪਹਿਲਾਂ ਕੀਤਾ ਸੀ ਡੋਰ। ਡੋਰ ਦਾ ਮਤਲਬ ਵੀ ਦਰਵਾਜ਼ਾ ਹੁੰਦਾ, ਉਹ ਜਿਵੇਂ ਕਮਰੇ ਦਾ ਦਰਵਾਜ਼ਾ ਹੋ ਗਿਆ, ਉਹਨੂੰ ਆਪਾਂ ਡੋਰ ਬੋਲਾਂਗੇ। ਜਿਹੜਾ ਆਪਣਾ ਬਾਹਰਲਾ ਗੇਟ ਆ, ਕੋਈ ਘਰ ਦਾ ਬਾਹਰਲਾ ਗੇਟ ਆ, ਮੇਨ ਗੇਟ, ਕੋਈ ਫੈਕਟਰੀ ਦਾ, ਕੋਈ ਸਕੂਲ ਦਾ ਗੇਟ ਆ, ਉਹਨੂੰ ਆਪਾਂ ਗੇਟ ਬੋਲਦੇ ਆ। ਅਗਲਾ ਸ਼ਬਦ ਆ ਗਲਾਸ। ਗਲਾਸ ਮਤਲਬ ਗਲਾਸ, ਜਿਹੜਾ ਆਪਣਾ ਚਾਹ ਪੀਣ ਵਾਲਾ ਜਾਂ ਕੋਈ ਵੀ ਗਲਾਸ ਹੁੰਦਾ, ਉਹ ਵਾਲਾ ਗਲਾਸ ਜਾਂ ਕੱਚ। ਕੱਚ ਨੂੰ ਵੀ ਆਪਾਂ ਗਲਾਸ ਬੋਲਦੇ ਹਾਂ ਇੰਗਲਿਸ਼ ਦੇ ਵਿੱਚ। ਅਗਲਾ ਸ਼ਬਦ ਆ ਗੋਲਡ। ਗੋਲਡ ਮਤਲਬ ਸੋਨਾ। ਅਗਲਾ ਸ਼ਬਦ ਆ ਸਿਲਵਰ। ਸਿਲਵਰ ਮਤਲਬ ਚਾਂਦੀ। ਅਗਲਾ ਸ਼ਬਦ ਆ ਗਰੁੱਪ। ਗਰੁੱਪ ਮਤਲਬ ਸਮੂਹ। ਅੱਜ ਦਾ ਆਪਣਾ ਆਖਰੀ ਸ਼ਬਦ ਆ ਹਾਰਟ। ਹਾਰਟ ਮਤਲਬ ਦਿਲ। ਸੋ ਇਹ ਸੀ ਆਪਣੀ ਅੱਜ ਦੀ ਕਲਾਸ। ਸ਼ਬਦਾਂ ਦੀ ਨੌਲੇਜ ਤੁਹਾਨੂੰ ਇਸ ਚੈਨਲ ਤੇ ਮਿਲਦੀ ਰਹੂਗੀ, ਪਰ ਜੇ ਤੁਸੀਂ ਪ੍ਰੋਪਰ ਇੰਗਲਿਸ਼ ਸਿੱਖਣੀ ਹੈ ਤਾਂ ਤੁਹਾਨੂੰ ਸਾਡੇ ਕੋਲੋਂ ਪ੍ਰੋਪਰ ਕਲਾਸਿਸ ਲੈਣੀਆਂ ਪੈਣਗੀਆਂ। ਸਾਡੇ ਕੋਲ ਇੱਕ Personal Class ਹੁੰਦੀ ਹੈ, ਜਿਸ ਦੇ ਵਿੱਚ ਇੱਕ ਟਾਈਮ ਤੇ ਇੱਕ ਹੀ ਸਟੂਡੈਂਟ ਬੈਠਦਾ। ਪੰਤਾਲੀ ਮਿੰਟਾਂ ਦੀ ਰੋਜ਼ ਲਾਈਵ ਕਲਾਸ ਲੱਗਦੀ ਆ। ਟਾਈਮ ਵੀ ਸਟੂਡੈਂਟ ਦੇ ਹਿਸਾਬ ਨਾਲ ਹੀ ਡਿਸਾਈਡ ਕੀਤਾ ਜਾਂਦਾ। ਸੋ ਆਪਣੀ ਕਲਾਸ ਜੁਆਇਨ ਕਰਨ ਲਈ ਸਕਰੀਨ ਤੇ ਆ ਰਹੇ ਨੰਬਰ ਦੇ ਥਰੂ ਕੰਟੈਕਟ ਕਰਕੇ ਤੁਸੀਂ ਆਪਣੀ ਕਲਾਸ ਬੁੱਕ ਕਰਵਾ ਸਕਦੇ ਹੋ। ਹਰ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਤੇ ਕਲਿੱਕ ਕਰਕੇ ਨੋਟੀਫਿਕੇਸ਼ਨਸ ਨੂੰ ਔਨ ਕਰ ਲਓ। So thank you so much ਜੀ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਅਗਲੇ ਤੀਹ ਸ਼ਬਦਾਂ ਦੇ ਨਾਲ।